ਸਤਿ ਸ਼੍ਰੀ ਅਕਾਲ ਜੀ, ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਅੱਜ ਜੋ ਮੈਂ ਤੁਹਾਨੂੰ ਸੂਟ ਦਿਖਾਵਾਂਗੀ, ਇਹ ਕੈਂਬਰਿਕ ਦੇ, ਪਿਓਰ ਕੈਂਬਰਿਕ ਦੇ ਹੋਣਗੇ ਤੇ ਇਸ ਦੇ ਨਾਲ ਟੈਬੀ ਲਾਈਨਿੰਗ ਦੇ ਦੁਪੱਟੇ, ਡਿਜੀਟਲ ਦੁਪੱਟੇ ਹੋਣਗੇ ਨਾ, ਤੇ ਇਸ ਦੀ ਕੀਮਤ 2025 ਹੋਵੇਗੀ। ਅਗਰ ਤੁਹਾਨੂੰ ਕੋਈ ਵੀ ਇਹਨਾਂ 'ਚੋਂ ਸੂਟ ਪਸੰਦ ਆਵੇ ਕਿ ਤੁਸੀਂ ਇਸ ਸੂਟ ਦਾ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਤੁਸੀਂ ਆਹ ਨੰਬਰਾਂ 'ਤੇ, ਹੈ ਨਾ, ਗੂਗਲ ਪੇ ਨੰਬਰ ਸਾਡਾ ਹੈਗਾ ਹੈ 9402518814 ਤੇ ਕੰਟੈਕਟ ਨੰਬਰ ਹੈਗਾ, ਸਿੰਪਲ ਫੋਨ ਤੇ ਤੁਸੀਂ ਕਰਨਾ ਕੰਟੈਕਟ ਮੇਰੇ ਨਾਲ, ਤੇ ਤੁਸੀਂ WhatsApp ਤੇ ਸਕਰੀਨਸ਼ਾਟ ਲੈਣੀ ਸੂਟ ਦੀ ਤੇ ਤੁਸੀਂ ਪੈਸੇ ਸਾਨੂੰ ਗੂਗਲ ਪੇ ਤੇ ਜਿੱਦਾਂ ਕਰ ਦੇਣੇ ਆ ਤੇ ਤੁਹਾਡੇ ਘਰ ਤੱਕ ਸੂਟ, ਤੁਹਾਡਾ ਕੋਈ ਪਿੰਡ ਹੋਵੇ, ਸ਼ਹਿਰ ਹੋਵੇ, ਤੁਹਾਡੇ ਘਰ ਤੱਕ ਤੁਹਾਡਾ ਕੋਈ ਪੈਸਾ ਨਹੀਂ ਚਾਰਜਸ ਹੋਊਗਾ, ਫ੍ਰੀ ਡਿਲੀਵਰੀ ਹੋਵੇਗੀ। 2025 ਵਿੱਚ ਅੱਜ ਦੇ ਸੂਟ ਹੋਣਗੇ, ਅੱਠ ਸੂਟ ਹੋਣਗੇ। ਡਿਜ਼ਾਈਨ ਆਲਮੋਸਟ ਇੱਕੋ ਜਿਹਾ ਹੈ, ਥੋੜਾ ਜਿਹਾ ਬੂਟੀ ਦਾ ਫਰਕ ਹੈ ਜਿੱਦਾਂ ਨਾ। ਤੇ ਦੇਖੋ, ਮੈਂ ਹੁਣ ਤੁਹਾਨੂੰ ਪਹਿਲਾ ਸੂਟ ਦਿਖਾਉਣ ਲੱਗੀ ਹਾਂ, ਤੁਸੀਂ ਨੰਬਰ ਨੋਟ ਕਰ ਲਓ। ਦੇਖੋ ਜੀ, ਸਭ ਤੋਂ ਪਹਿਲਾ ਸੂਟ ਦੇਖੋ, ਤੁਹਾਡੇ ਸਾਹਮਣੇ ਅਸੀਂ ਖੋਲ ਰਹੇ ਹਾਂ ਜਿੱਦਾਂ, ਤੇ ਵਾਈਨ ਕਲਰ ਹੈ। ਤੇ ਇਸ ਦੇ ਦੇਖੋ, ਆਹ ਕੋਲ ਦਿਖਾਇਓ, ਇਸ ਦੇ ਘੇਰੇ ਤੇ ਐਮਬ੍ਰੋਇਡਰੀ ਹੈ ਤੇ ਇਸ ਤਰ੍ਹਾਂ ਲਸਰਾਂ ਹੈ ਤੇ ਫਲਾਵਰ ਹੈ ਵਿੱਚ, ਗਲ ਤੇ ਕਢਾਈ ਹੈ, ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ ਜਿੱਦਾਂ। ਤੇ ਇਹ ਸੂਟ ਤੁਹਾਡਾ ਇਹ ਸਾਰਾ ਆਲ ਓਵਰ ਹੋਵੇਗਾ। ਤੇ ਦੇਖੋ ਤੁਸੀਂ ਨਾ, ਐਮਬ੍ਰੋਇਡਰੀ ਦੇਖੋ, ਬਹੁਤ ਹੀ ਵਧੀਆ ਹੈ ਜਿੱਦਾਂ ਨਾ। ਆਹ ਦੇਖੋ, Ramtex ਦਾ ਲੋਗੋ ਲੱਗਾ ਆ। Ramtex ਤੇ ਤੁਹਾਨੂੰ ਮਤਲਬ ਹਰ ਇੱਕ ਕੰਨੀ ਕੰਨੀ ਤੇ ਮੋਹਰ ਹੋਵੇਗੀ, ਕੋਈ ਵੀ ਤੁਹਾਨੂੰ ਫਿਕਰ ਨਹੀਂ ਤੁਸੀਂ ਕਰਨਾ। ਤੇ ਇਸ ਤਰ੍ਹਾਂ ਇਸ ਦੀ ਹਰ ਇੱਕ ਕੰਨੀ ਤੇ ਦੇਖੋ ਨਾ ਲੱਗੀ ਹੋਈ, ਮੋਹਰ ਲੱਗੀ ਹੋਈ ਨਾ। ਕੈਮਰਿਕ ਪਿਓਰ ਹੈ, ਪਿਓਰ, ਇੱਥੇ ਕੋਈ ਲਾਈਨਿੰਗ ਨਹੀਂ ਲੱਗਣੀ। ਤੇ ਇਸ ਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ ਜਿੱਦਾਂ। ਤੇ ਆਹ ਦੇਖੋ, 2025 ਇਸ ਦੀ ਕੀਮਤ ਹੈ। ਤੇ ਦੁਪੱਟਾ ਇਸ ਦਾ ਮੈਂ ਖੋਲ ਰਹੀ ਹਾਂ। ਕਿਉਂਕਿ ਅਸੀਂ ਤੁਹਾਡੇ ਸਾਹਮਣੇ ਫਰੈਸ਼ ਸੂਟ ਹੈ ਨਾ ਜਿਹੜੇ ਆ, ਤੇ ਇਹ ਨਹੀਂ ਕੋਈ ਪੁਰਾਣੇ ਪਏ ਆ ਸਾਡੇ ਕੋਲ। ਦੇਖੋ, ਇਸ ਦੇ ਵਿੱਚ ਨਾ ਇਸ ਤਰ੍ਹਾਂ ਟੈਬੀ ਦੇ ਵਿੱਚ ਆ, ਦੇਖੋ ਕਿੰਨਾ ਪਿਆਰਾ। ਆਹ ਦੇਖੋ, ਮਾਡਲ ਦੀ ਤੁਸੀਂ ਪਿਕ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦੀ ਤੁਹਾਡਾ ਸੂਟ, ਤੁਸੀਂ ਕਿਸੇ ਤਰ੍ਹਾਂ ਪੈਂਟ ਬਣਾਉਣੀ ਆ, ਸਲਵਾਰ ਬਣਾਉਣੀ ਆ, ਜੋ ਵੀ ਕੁਝ ਬਣਾਉਣਾ ਤੁਸੀਂ ਨਾ ਬਣਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਹੈ।
ਦੁਪੱਟਾ, ਦੁਪੱਟੇ ਦੀ ਗ੍ਰੇਸ ਇੰਨੀ ਜ਼ਿਆਦਾ ਸੋਹਣੀ ਆ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਛੋਟੀਆਂ ਛੋਟੀਆਂ ਵਿੱਚ ਵੀ ਜਿੱਦਾਂ ਬਰੀਕ ਬਰੀਕ ਲਾਈਨਾਂ ਆ ਤੇ ਦੇਖੋ ਲੇਸ ਵਰਕ ਕਿੰਨਾ ਵਧੀਆ ਨਾ। Ramtex ਦੇ ਸੂਟ ਤੁਸੀਂ ਬਿਲਕੁਲ ਬੇਝਿਜਕ ਹੋ ਕੇ, ਨਿਧੜਕ ਹੋ ਕੇ ਲਿਆ ਕਰੋ ਤੇ ਤੁਹਾਨੂੰ ਇਹਨਾਂ ਤੇ ਕੋਈ ਵੀ ਕੋਈ ਐਮਬਰਾਇਡਰੀ, ਕੋਈ ਕੁਛ ਨਹੀਂ, ਕੁਛ ਵੀ ਜਿੱਦਾਂ ਕਰਾਉਣ ਦੀ ਲੋੜ ਨਹੀਂ, ਕਿਉਂਕਿ ਹਜੇ ਗਰਮੀ ਕਾਫੀ ਪੈਂਦੀ ਆ। ਇਸ ਲਈ ਹਜੇ ਮਤਲਬ ਤੁਹਾਡੇ 2 ਮਹੀਨੇ ਹੈ ਨਾ ਜਿੱਦਾਂ ਮਤਲਬ ਗਰਮੀ ਪੈਣੀ ਆ। ਤੇ ਦੇਖੋ ਚਾਰੇ ਪਾਸੇ ਇਸ ਦੀ ਲੇਸ ਦਾ ਵਰਕ ਹੈ ਤੇ ਇਸ ਦੇ ਜਿੱਦਾਂ ਬਾਰਡਰ ਬਹੁਤ ਸੋਹਣੇ ਬਣੇ ਹੋ, ਵਿੱਚ ਸਾਰੇ ਐਮਬਰਾਇਡਰੀ ਆ। ਦੇਖੋ ਜੀ, ਦੇਖ ਰਹੇ ਜੀ ਸੂਟ ਜਿੱਦਾਂ ਤੁਸੀਂ, ਇਹ ਹੈਗਾ ਨੰਬਰ 1, 1 ਨੰਬਰ, ਠੀਕ ਹੈ ਜੀ, 1 ਨੰਬਰ ਹੈ ਜੀ, ਆਂਦਾ ਹੈ ਜੀ, ਦੇਖੋ, ਠੀਕ ਹੈ ਜੀ। ਤੇ ਦੂਸਰਾ ਕਲਰ ਤੁਹਾਨੂੰ ਆ ਮੂੰਗੀਆ ਕਲਰ ਹੋਵੇਗਾ ਤੇ ਇਸ ਦਾ 2 ਨੰਬਰ ਹੋਵੇਗਾ ਤੇ ਇਸ ਦੇ ਵੀ ਸੇਮ ਐਸੇ ਤਰ੍ਹਾਂ ਹੀ ਮੈਂ ਜਿੱਦਾਂ ਨਾ ਦੇਖੋ, ਹਾਂ ਜੀ, ਤੁਸੀਂ ਕਿਤੇ ਵੀ ਸਰਚ ਕਰ ਸਕਦੇ ਹੋ ਗੂਗਲ ਤੇ। ਹਾਂਜੀ, ਪੂਰਾ ਜਿੱਦਾਂ ਮਤਲਬ ਕੋਈ ਤੁਹਾਨੂੰ ਇਹਦੇ ਵਿੱਚ ਧੋਖਾ ਨਹੀਂ ਹੋਵੇਗਾ ਤੇ ਮੈਂ ਜ਼ਿਆਦਾ ਨਹੀਂ ਖੋਲ੍ਹਣਾ ਹੈਗਾ, ਜਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵਿਸਥਾਰ ਨਾਲ ਦਿਖਾ ਰਿਹਾ, ਤੁਹਾਨੂੰ ਕਲਰ ਦਿਖਾ ਰਹੀ, ਛੋਟੀ ਬੂਟੀ ਵਿੱਚ ਇਸ ਤਰ੍ਹਾਂ ਨਾ। ਇਸ ਦਾ ਨੰਬਰ ਹੈਗਾ ਜੀ 2, 2 ਨੰਬਰ, ਠੀਕ ਹੈ ਜੀ। ਤੇ ਥਰਡ ਨੰਬਰ ਹੈਗਾ ਆ ਮਸਟਰਡ ਕਲਰ, ਮਸਟਰਡ ਕਲਰ। ਹਰੇਕ ਦੇ ਨਾਲ ਜਿੱਦਾਂ ਤੁਹਾਨੂੰ ਇਸ ਤਰ੍ਹਾਂ ਮਾਡਲ ਜਿਹੜੀ ਆ ਉਸਦੀ ਫੋਟੋ ਮਿਲੇਗੀ। ਤੇ ਇਹ ਹੈਗਾ ਜੀ 3 ਨੰਬਰ, 3 ਨੰਬਰ। ਤੇ ਇਸ ਤਰ੍ਹਾਂ ਇਸ ਦੀ ਗ੍ਰੇਸ ਜਿੱਦਾਂ ਨਾ ਦੇਖੋ ਕਿੰਨਾ ਵਧੀਆ ਹੈ ਨਾ, 3 ਨੰਬਰ ਹੋ ਗਿਆ, ਠੀਕ ਹੈ ਜੀ। ਤੇ ਫੋਰਥ ਨੰਬਰ ਹੈਗਾ ਆ ਮਹਿਰੂਨ ਵੀ ਨਹੀਂ ਤੁਸੀਂ, ਨਾ ਇਹ ਰੈੱਡ ਆ ਨਾ ਇਹ ਮਹਿਰੂਨ ਆ ਜਿੱਦਾਂ ਨਾ। ਤੇ ਤੁਸੀਂ ਦੇਖੋ ਫੋਰਥ ਕਲਰ ਤੇ ਇਸ ਦਾ ਦੁਪੱਟਾ ਬਹੁਤ ਵਧੀਆ ਟੈਬੀ ਲਾਈਨਿੰਗ ਦਾ ਦੁਪੱਟਾ, ਡਿਜੀਟਲ ਦੁਪੱਟਾ ਹੈ ਜਿੱਦਾਂ। ਮੈਂ ਕੋਸ਼ਿਸ਼ ਕੀਤੀ ਨਾ ਪਲੇਨ ਨਹੀਂ, ਮੈਂ ਕਹਿੰਦੀ ਹਾਂ ਕਿ ਜਿੱਦਾਂ ਸੋਹਣਾ ਤੁਹਾਡੇ ਅਗਰ ਤੁਸੀਂ ਪੈਸੇ ਲਾਣੇ ਆ ਤੇ ਸਾਰਿਆਂ ਦੀ ਕੀਮਤ ਕਿੰਨੀ ਹੈ ਜੀ, 2025 ਜਿੱਦਾਂ ਨਾ, ਹਰ ਇੱਕ ਜਿੱਦਾਂ ਸਾਡੇ ਰੇਟ ਲੱਗਾ ਹੁੰਦਾ ਜਿੱਦਾਂ। ਤੇ ਦੇਖ ਸਕਦੇ ਤੁਸੀਂ 2025 ਹੈ। ਤੇ ਆਹ ਡਿਜ਼ਾਈਨ ਮੈਂ ਤੁਹਾਨੂੰ ਹੈ ਇੱਕੋ ਚੀਜ਼ ਆ ਜਿੱਦਾਂ ਨਾ। ਤੇ ਇਹ ਪੰਜਵਾਂ ਨੰਬਰ ਹੈ, ਫਿਫਥ। ਤੇ ਇਸ ਦਾ ਨਾ ਥੋੜ੍ਹਾ ਜਿਹਾ ਪ੍ਰਿੰਟ ਦੇਖੋ ਨਾ, ਹਾਂਜੀ, ਇਹ ਹੈ ਨਾ ਥੋੜ੍ਹਾ ਜਿਹਾ ਹਾਂਜੀ, ਉਹ ਜਿਹੜੇ ਚਾਰ ਤੁਹਾਨੂੰ ਮੈਂ ਦਿਖਾਏ ਸੀ ਨਾ ਸੂਟ, ਤੇ ਆਹ ਹੈਗਾ ਥੋੜਾ ਜਿਹਾ ਪ੍ਰਿੰਟ ਹੈ ਨਾ, ਦੇਖੋ ਅੰਬੀ ਟਾਈਪ ਹੈ ਨਾ ਇਹਦੇ ਵਿੱਚ, ਤੇ ਇਸ ਦਾ ਜਿਹੜਾ ਘੇਰਾ ਹੈ ਨਾ, ਇਹ ਵੀ ਕੁਛ ਡਿਫਰੈਂਟ ਆ ਜੇ, ਤੇ ਉਸ ਦੇ ਵਿੱਚ ਫਲਾਵਰ ਸੀ ਇਹਦੇ ਵਿੱਚ ਨਾ, ਜਿੱਦਾਂ ਤੁਸੀਂ ਪਿੰਟੈਕਸ ਨਹੀਂ ਦਿੱਤੀਆਂ ਹੁੰਦੀਆਂ, ਗਲੇ ਤੇ ਵੀ ਦੇਖੋ ਕਿੰਨੀਆਂ ਸੋਹਣੀਆਂ ਪਿੰਟੈਕਸ ਦਿੱਤੀਆਂ ਆ ਜਿੱਦਾਂ, ਤੇ ਦੇਖ ਸਕਦੇ ਤੁਸੀਂ ਜਿੱਦਾਂ। ਤੇ ਇਸ ਦਾ ਦੁਪੱਟਾ ਇਹਦਾ ਵੀ ਮਤਲਬ ਖੋਲ ਲੈਂਦੇ ਅਸੀਂ ਤੁਹਾਡੇ ਸਾਹਮਣੇ। ਆਲ ਓਵਰ ਹੋਵੇਗਾ ਸੂਟ ਇਹ ਜਿੱਦਾਂ ਤੁਹਾਡਾ ਜਿੱਦਾਂ ਹੈ ਨਾ, ਇਹ 6 ਮੀਟਰ ਸੂਟ ਹੋਣਾ ਆ, ਤੇ ਬਹੁਤ ਵਧੀਆ ਜਿੱਦਾਂ ਬਣਨਾ ਸੂਟ। ਤੇ ਇਸ ਦੇ ਵੀ ਜਿੱਦਾਂ ਨਾ ਡਿਜੀਟਲ ਦੁਪੱਟਾ ਆ, ਤੇ ਇਹ ਹੈਗਾ ਪਿਓਰ ਚ, ਇਹ ਫੁੱਲ ਪਿਓਰ ਆ। ਉਹ ਹੈਗਾ ਸੀ ਟੈਬੀ ਲਾਈਨਿੰਗ ਦਾ, ਇਹ ਹੈਗਾ ਫੁੱਲ ਪਿਓਰ ਜਿੱਦਾਂ ਨਾ, ਫੁੱਲ ਪਿਓਰ ਦਾ ਡਿਜੀਟਲ ਦੁਪੱਟਾ ਦੇਖੋ ਨਾ ਕਿੰਨਾ ਨਾਈਸ ਹੈ ਜਿੱਦਾਂ ਨਾ, ਸੋਬਰ ਜਿਹਾ, ਜਿੱਦਾਂ ਤੁਸੀਂ ਆਫਿਸ ਵੇਅਰਿੰਗ, ਜਿੱਦਾਂ ਕਿਤੇ ਵੀ ਆਪਣੇ ਛੋਟੇ ਮੋਟੇ ਜਿੱਦਾਂ ਫੰਕਸ਼ਨ ਬਹੁਤ ਵਧੀਆ, ਤੁਸੀਂ ਆਪਣੇ ਗਰਮੀ ਦੇ ਵਿੱਚ ਜਿੱਦਾਂ ਨਾ ਵਧੀਆ ਤੋਂ ਵਧੀਆ ਫੰਕਸ਼ਨ ਇਹਨਾਂ ਦੇ ਨਾਲ ਤੁਸੀਂ ਮਤਲਬ ਅਟੈਂਡ ਕਰ ਸਕਦੇ ਹੋ ਨਾ। ਇਹ ਕਲਰ ਤੁਸੀਂ ਦੇਖ ਸਕਦੇ ਹੋ, ਇਹ ਥੋੜਾ ਨਾ ਫਰੋਜੀ ਜਿਹਾ ਕਲਰ ਆ ਜਿੱਦਾਂ, ਗ੍ਰੇ ਜਿਹਾ ਫਰੋਜੀ, ਗ੍ਰੇ ਫਰੋਜੀ ਹੈ ਜਿੱਦਾਂ ਨਾ। ਹਾਂਜੀ, ਇਹ ਹੈਗਾ ਸੀ 5 ਨੰਬਰ, 5 ਨੰਬਰ ਜਿੱਦਾਂ ਨਾ। ਤੇ ਇਹ ਆ ਗਿਆ ਹੁਣ 6 ਨੰਬਰ, ਇਹ ਵੀ ਮਾਸਟਰਡ ਕਲਰ 'ਚ ਆ। ਤੇ ਇਹਦਾ ਤੁਹਾਨੂੰ ਮੈਂ ਦੱਸਿਆ ਨਾ ਕਿ ਡਿਜ਼ਾਈਨ ਦਾ ਫਰਕ ਹੈ ਜਿੱਦਾਂ। ਤੇ ਦੁਪੱਟਾ ਵੀ ਉਹਦਾ ਹੈਗਾ ਟੈਬੀ ਦਾ, ਜਿਹੜੇ ਪਹਿਲੇ ਚਾਰ ਆ। ਤੇ 6 ਨੰਬਰ, 6 ਨੰਬਰ ਜਿੱਦਾਂ ਨਾ। ਤੇ ਦੁਪੱਟਾ ਪਿਓਰ ਦਾ, ਡਿਜੀਟਲ ਦੁਪੱਟਾ ਪੇਂਟ ਦਾ ਬਹੁਤ ਹੀ ਵਧੀਆ ਹੈ ਜਿੱਦਾਂ ਨਾ, ਲੇਸ ਲੱਗੀ ਹੋ ਚਾਰੇ ਪਾਸੇ, ਤੇ ਇਹਦਾ ਘੇਰਾ ਪਿੰਟੈਕਸ ਬਣੀਆਂ ਹੈ ਜਿੱਦਾਂ। ਇਹ ਹੈਗਾ 6 ਨੰਬਰ। ਤੇ ਤੇ ਇਹ ਹੈਗਾ ਹਲਕਾ ਜਿਹਾ ਜਿੱਦਾਂ, ਨਾ ਤਾਂ ਇਹ ਰਸਟ ਕਲਰ ਆ ਜਿੱਦਾਂ, ਤੇ 7 ਨੰਬਰ ਹਲਕਾ ਜਿਹਾ ਹੈ ਜਿੱਦਾਂ ਇਹ।
ਗਾਜਰੀ।
ਹਨਾ, ਕਿਹੜਾ ਕਲਰ ਇਹ? ਕਿਹੜਾ ਤੁਹਾਨੂੰ ਕਿਹੜਾ ਲੱਗਦਾ? ਜਿੱਦਾਂ ਲਸੂੜੀ ਕਲਰ ਜਿਹਾ ਨਹੀਂ ਹੁੰਦਾ ਹੈਗਾ, ਹਨਾ, ਇਸ ਤਰ੍ਹਾਂ ਦਾ। ਮੈਂ ਆਪ ਇੰਨੇ ਵਧੀਆ ਵਧੀਆ, ਮੈਂ ਕਦੀ ਨਹੀਂ ਸੀ ਕਦੇ ਰੰਗਾਂ ਬਾਰੇ ਕਦੀ ਪੁੱਛਿਆ, ਦੇਖੋ ਨਾ। ਤੇ ਇਸ ਦਾ ਨਾ ਜਿੱਦਾਂ ਨਾ ਤਾਂ ਇਹ ਮਹਿਰੂਨ ਆ ਤੇ ਨਾ ਹੀ ਇਹ ਨਾਬੀ ਆ, ਜਿੱਦਾਂ ਡਿਫਰੈਂਟ ਜਿਹਾ ਕਲਰ ਆ ਜਿੱਦਾਂ ਹਨਾ ਇਹ। ਤੇ ਤੁਸੀਂ ਇਹ 7 ਨੰਬਰ ਆ, ਸਾਰਿਆਂ ਦੀ ਕੀਮਤ ਕਿੰਨੀ? 2025 ਆ ਜਿੱਦਾਂ ਹਨਾ। ਤੇ ਇਹ ਆ ਗਿਆ ਅੰਗੂਰੀ ਕਲਰ, ਮਹਿੰਦੀ ਕਲਰ, ਮਹਿੰਦੀ ਕਲਰ ਆ ਇਹ 8ਵਾਂ ਨੰਬਰ, 8 ਨੰਬਰ ਜਿੱਦਾਂ। ਕਿਉਂਕਿ ਜ਼ਿਆਦਾ ਐਵੇਂ ਮੈਂ ਬੋਲੀ ਨਾ, ਤੁਹਾਡੇ ਕੋਲ ਜਦੋਂ ਕੱਪੜਾ ਪਹੁੰਚ ਜਾਣਾ ਹਨਾ, ਹਰ ਇੱਕ ਤੇ ਦੇਖੋ ਨਾ Ramtex ਦੀ ਜਿੱਦਾਂ ਨਾ ਸਟੈਂਪ ਲੱਗੀ ਆ ਜਿੱਦਾਂ ਹਨਾ। ਤੇ ਕੋਈ ਜੇ ਤੁਹਾਨੂੰ Ramtex ਕਿਹਾ ਤਾਂ Ramtex ਹੀ ਹੋਵੇਗਾ 8 ਨੰਬਰ। ਤੇ ਇਸ ਦਾ ਦੁਪੱਟਾ ਇਹ ਹੈ ਜੀ ਦੁਪੱਟਾ, ਇਹ ਹੈ। ਦੁਪੱਟੇ ਸਾਰੇ ਇੱਕੋ ਜਿਹੇ, ਇੱਕ ਇੱਕ ਤੁਹਾਨੂੰ ਖੋਲ੍ਹ ਕੇ ਇਸੇ ਕਰਕੇ ਦਿਖਾ ਦਈਦਾ ਜਿੱਦਾਂ ਨਾ, ਫਿਰ ਥੋੜ੍ਹੀ ਜਿਹੀ ਗਰੇਸ ਖਰਾਬ ਹੋ ਜਾਂਦੀ ਕੱਪੜੇ ਦੀ, ਜਿੱਦਾਂ ਜਦ ਤੱਕ ਤੁਹਾਡੇ ਕੋਲ ਪਹੁੰਚਣਾ ਹੁੰਦਾ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਅਵੋਇਡ ਕਰੀਦਾ ਵੀ ਨਾ ਖੋਲ੍ਹੀਏ ਹੈ ਨਾ, ਕਿ ਤੁਹਾਨੂੰ ਫਰੈਸ਼ ਫਰੈਸ਼ ਜਿੱਦਾਂ ਚੀਜ਼ ਮਿਲੇ ਹੈ ਨਾ। ਹੋਰ ਜੀ ਬਾਕੀ ਜਿੱਦਾਂ ਤੁਹਾਨੂੰ ਮੈਂ ਦੱਸ ਦਿੱਤਾ ਐਡਰੈਸ ਜੋ ਵੀ ਤੁਸੀਂ ਦੇਣਾ ਹੈ, ਆਪਣੇ ਪਿੰਡ ਦਾ ਕੋਡ ਨੰਬਰ ਦੇਣਾ ਹੈ ਜਿੱਦਾਂ, ਅਤੇ ਜੇ ਸ਼ਹਿਰ ਵਿੱਚ ਰਹਿੰਦੇ ਆ ਉੱਥੇ ਦਾ ਦੇਣਾ ਜਿੱਦਾਂ, ਤੁਹਾਨੂੰ ਫ੍ਰੀ ਜਿੱਦਾਂ ਘਰ ਤੱਕ ਤੁਹਾਨੂੰ 3-4 ਦਿਨ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਮਿਲ ਜਾਇਆ ਕਰੂ। 2025 ਦਾ ਹੈ ਜੀ। ਮੈਂ ਆਸ ਕਰਦੀ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਸਤਿ ਸ਼੍ਰੀ ਅਕਾਲ ਜੀ।